ਇਹਦਾ ਚੋ ਰਿਹਾ ਸਾਰਾ ਆ, ਫਰਿੱਜ ਸਾਰੀ ਸਾਰੀ ਸੜ ਗਈ ਤੇ ਉਹ ਪਈ ਏਕੜ ਜ਼ਮੀਨ ਤੇ। ਆ ਕੁੜੀ ਵਿਆਹੀ ਵੀ ਤੇ ਕੁੜੀ ਵੀ ਘਰਾਂ ਬੈਠੀ ਆ। ਮੇਰੇ ਤੇ ਪ੍ਰਾਹੁਣਾ ਨਹੀਂ ਉੱਥੇ ਸਾਲਾ ਕਿਸੇ ਕਰਨ ਦਾ।
20-25 ਸਾਲ ਤਾਂ ਮੈਨੂੰ ਆਈ ਨੂੰ ਹੋ ਗਈ। ਹਾਂਜੀ, ਐਵੇਂ ਦੇਖ ਐਵੇਂ ਹੀ ਜਿੱਦਾਂ। ਹਾਂਜੀ, ਆਈ ਵਾਰ ਦੇਖ ਕੇ ਜਾਂਦੇ ਆ, ਫਿਰ ਐਵੇਂ ਮੁੜ ਜਾਂਦੇ ਆ ਕਹਿ ਕੇ ਬਸ ਬਣਾਵਾਂਗੇ ਬਣਾਵਾਂਗੇ, ਫੋਟੋਆਂ ਖਿੱਚ ਲੈ ਜਾਂਦੇ ਆ।
ਸਮਾਜ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜਿਹੜੇ ਕਿ ਘਰ ਪੱਖੋਂ ਵੀ ਮਜਬੂਰ ਹੁੰਦੇ ਨੇ। ਉਹਨਾਂ ਨੂੰ ਕਈ ਵਾਰ ਅਜਿਹੇ ਹਾਲਾਤਾਂ 'ਚ ਰਹਿਣਾ ਪੈਂਦਾ ਹੈ ਜਿੱਥੇ ਰਹਿਣਾ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਇੱਕ ਪਰਿਵਾਰ ਕੋਲ ਪਹੁੰਚੇ ਹਾਂ ਜਿਹੜੇ ਇੱਕ ਅਜਿਹੇ ਹਾਲਾਤ 'ਚ ਰਹਿ ਰਹੇ ਨੇ, ਉਹਨਾਂ ਦੀ ਛੱਤ ਵੀ ਚੋਂਦੀ ਹੈ ਤੇ ਜਿਹੜੀ ਸਕੀਮ ਹੈ ਪੱਕੇ ਮਕਾਨਾਂ ਵਾਲੀ ਸਰਕਾਰ ਦੀ, ਉਸ ਦਾ ਵੀ ਕੋਈ ਵੱਡਾ ਫਾਇਦਾ ਉਹਨਾਂ ਨੂੰ ਨਹੀਂ ਮਿਲਿਆ ਹੈਗਾ। ਪੂਰੀ ਗੱਲਬਾਤ ਕਰਾਂਗੇ ਕਿ ਮਾਮਲਾ ਕੀ ਹੈ। ਨਾਮ ਕੀ ਹੈ ਤੁਹਾਡਾ?
ਮੈਨੂੰ ਰਾਜ ਹੈ ਜੀ।
ਅੱਛਾ, ਕੰਮ ਕਾਰ ਕੀ ਕਰਦੇ ਹੋ?
ਦਿਹਾੜੀ। ਮਿਸਤਰੀ ਨਾਲ ਮਿਲ ਗਈ, ਲੱਕੜੀ ਦੀ ਮਿਲ ਗਈ, ਮੈਂ ਦਿਹਾੜੀ ਕਰ ਰਿਹਾ।
ਜਦੋਂ ਮਿਲ ਗਈ ਕੰਮ ਕਰ ਲਿਆ।
ਹਾਂਜੀ।
ਠੀਕ ਹੈ। ਇਹ ਤੁਹਾਡਾ, ਬਾਹਰ ਨੂੰ ਆ ਜਾਓ, ਇਹ ਤੁਹਾਡਾ ਮਕਾਨ ਦੇਖ ਰਹੇ ਹਾਂ, ਇਹਦੀ ਤਰਪਾਲ ਪਾਈ ਹੋਈ ਹੈ, ਇਹ ਚੋਂਦਾ ਜੀ?
ਹਾਂਜੀ।
ਅੱਛਾ, ਉਧਰ ਦੇਖੋ।
ਇਹਦਾ ਚੋ ਰਿਹਾ ਸਾਰਾ ਆ, ਫਰਿੱਜ ਸਾਰੀ ਸਾਰੀ ਸੜ ਗਈ ਤੇ ਉਹ ਪਈ ਏਕੜ ਜ਼ਮੀਨ ਪਿਆ।
ਹਾਂ, ਇਹ ਮਤਲਬ ਇੱਥੇ ਹੱਲ ਕੀ ਕਰਿਆ ਹੋਇਆ ਤੁਸੀਂ?
ਫੇਰ
ਹੁਣ ਥੱਲੇ ਫਰਸ਼ ਵੀ ਨਹੀਂ ਹੈਗਾ ਤੁਹਾਡੇ ਦੋਵੇਂ ਪਾਸੇ।
ਇਹ ਤਾਂ ਕੱਚਾ ਹੈ, ਛੱਤ ਗਿਰਨ ਨੂੰ ਤਿਆਰ ਹੈ।
ਜਦੋਂ ਬਰਸਾਤ ਬਰਸੂਤ ਹੁੰਦੀ ਹੈ, ਚੋਂਦਾ ਫਿਰ ਪੂਰਾ?
ਹਾਂਜੀ, ਹਾਂ ਜੀ, ਆਹ ਤਾਂ ਹੀ ਤਰਪਾਲ ਪਏ ਸਾਰੇ ਤੇ ਪਾਏ।
ਪਰਿਵਾਰ ਦੇ ਕੁੱਲ ਕਿੰਨੇ ਜੀ ਨੇ ਜਿਹੜੇ ਇਸ ਘਰ 'ਚ ਰਹਿ ਰਹੇ ਨੇ?
ਅਸੀਂ ਜੀ ਪੰਜ ਮੈਂਬਰ ਹਾਂ।
ਹਾਂ।
ਦੋ ਬੱਚੇ ਨੇ, ਦੋ ਮੈਂਬਰ ਅਸੀਂ ਹਾਂ, ਪੰਜਵੀਂ ਸੱਸ।
ਸੱਸ।
ਹਾਂਜੀ।
ਪੰਜੇ ਜਾਣੇ ਤੁਸੀਂ ਇੱਥੇ ਰਹਿ ਰਹੇ ਹੋ। ਇਹ ਤੁਸੀਂ ਇੱਕ ਬਣਾਇਆ ਹੋਇਆ, ਚਾਦਰਾਂ ਪਾਈਆਂ ਨੇ।
ਹਾਂਜੀ।
ਇਹ ਕੋਈ ਜਿਹੜੀ ਪੱਕੇ ਮਕਾਨਾਂ ਵਾਲੀ ਸਕੀਮ ਸੀ, ਉਹਦਾ ਫਾਇਦਾ ਮਿਲਿਆ? ਕਿੰਨੇ ਕੁ ਪੈਸੇ ਮਿਲੇ ਸੀ?
ਉਹਨਾਂ ਦੀ ਇੱਕ ਗੇਲੇ ਕਿਸ਼ਤ ਆ ਕਿੰਨੇ ਆਏ ਤੇ?
ਇੱਕ ਵਾਰ ਆਏ 13,000।
ਬਸ ਮੁੜ ਕੇ ਨਹੀਂ ਆਇਆ ਜੀ ਕੋਈ ਵੀ।
ਅੱਛਾ, 13,000 ਰੁਪਏ ਮਿਲਿਆ।
ਹਾਂਜੀ।
ਤੁਸੀਂ ਉਹਦੇ 'ਚ ਆਪਣਾ ਕੰਮ ਚਲਾ ਲਿਆ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਮੁੜ ਕੇ ਕਿਹਾ ਨਹੀਂ ਕੋਈ ਸਰਪੰਚ ਨੂੰ?
ਨਾ ਜੀ, ਕੋਈ ਸੁਣੀ ਹੋਣੀ ਕਿਸੇ ਨੇ ਵੀ।
ਲੈ ਜਾਂਦੇ ਆ ਵੀਰ ਫੋਟੋਆਂ ਤਾਰ ਕੇ।
ਇੱਕ ਮਿੰਟ, ਤੁਹਾਡੇ ਕੋਲ ਆ ਰਿਹਾ।
ਫੋਟੋਆਂ ਲੈ ਜਾਂਦੇ ਨੇ, ਲਾ ਲੈਂਦੇ ਨੇ ਬਸ, ਤੇ ਪਵਾਉਂਗੇ ਪਵਾਉਂਗੇ, ਕੋਈ ਗੱਲ ਨਹੀਂ।
ਆਹ ਕੋਈ ਨਾ ਬੂਹਾ ਬਾਰੀ ਇਹਦੀ ਦਿਖ ਰਹੀ ਹੈ, ਨਾ ਕੋਈ ਲਪਾਈ ਹੈ, ਮਤਲਬ ਇਹਦੇ ਵਿੱਚ ਰਹਿਣ ਲਈ ਮਜਬੂਰ ਹੋ?
ਹਾਂਜੀ।
ਵੋਟਾਂ ਫੇਰ ਆ ਰਹੀਆਂ ਨੇ, ਜਦੋਂ ਲੀਡਰ ਆਉਂਦੇ ਨੇ ਫਿਰ ਕੀ ਪੁੱਛਦੇ ਨਹੀਂ ਉਹਨਾਂ ਨੂੰ, ਕਹਿੰਦੇ ਨਹੀਂ?
ਕਹਿੰਦੇ ਆ ਜੀ, ਕਹਿੰਦੇ।
ਕਹੀ ਦਾ ਜੀ, ਕੋਈ ਸੁਣਦਾ ਹੀ ਨਹੀਂ।
ਬੱਚੇ ਕਿੱਦਾਂ ਦੱਸ ਰਹੇ ਸੀ ਕਿ ਬੇਟਾ ਕੋਈ ਕੰਮ ਕਾਰ ਕੀ ਕਰਦੇ ਨੇ?
ਮੁੰਡਾ ਵੀ ਦਿਹਾੜੀ ਤੇ ਜਾ ਰਿਹਾ ਹੁਣ ਕਿਤੇ।
ਆ ਵੀ ਦਿਹਾੜੀ ਗਿਆ ਵਾ ਵੀਰ, ਆ ਵੀ ਦਿਹਾੜੀ ਤੇ।
ਆ ਕੁੜੀ ਵਿਆਹੀ ਵੀ ਤੇ ਕੁੜੀ ਵੀ ਘਰਾਂ ਬੈਠੀ ਆ ਮੇਰੇ ਤੇ।
ਉਹ ਕਿਉਂ?
ਪ੍ਰਾਹੁਣਾ ਨਹੀਂ ਉੱਥੇ ਸਾਲਾ ਕਿਸੇ ਕਰਨ ਦਾ।
ਮਾਰਦਾ ਜੀ।
ਕੁੱਟਦਾ ਮਾਰਦਾ, ਕੁੜੀ ਨੂੰ ਵੀ ਹੋ ਗਿਆ 8-9 ਮਹੀਨੇ ਘਰਾਂ ਬੈਠੀ ਹੋਰੇ।
ਮਤਲਬ ਹੁਣ ਤੁਸੀਂ ਚਾਹੁੰਦੇ ਕੀ ਹੋ ਵੀ ਤੁਹਾਨੂੰ ਪੱਕਾ ਮਕਾਨ ਬਣਾ ਕੇ ਦੇਣਾ ਚਾਹੀਦਾ?
ਮਕਾਨ ਤਾਂ ਜੀ ਜੇ ਬਣੇ ਤਾਂ ਹੀ ਠੀਕ ਹੈ, ਦਿਹਾੜੀਦਾਰ ਕਿੱਥੇ ਦੇ ਮਕਾਨ ਪਾ ਲੂਗਾ?
ਮਤਲਬ ਤੁਹਾਨੂੰ ਸਾਰੀ ਜ਼ਿੰਦਗੀ ਲੰਘ ਗਈ ਕੰਮ ਕਰਦੇ ਕਰਦਿਆਂ ਨੂੰ, ਵੀ ਇੱਕ ਘਰ ਵੀ ਨਹੀਂ ਬਣ ਪਾਇਆ, ਵੀ ਗੁਜ਼ਾਰਾ ਹੀ ਹੁੰਦਾ ਮਸਾਂ।
ਹਾਂਜੀ ਹਾਂਜੀ।
ਮਤਲਬ ਜਿਹੜਾ ਬੱਚਾ ਕਮਾਉਂਦਾ ਪੈਸੇ, ਉਹ ਵੀ ਤੁਹਾਡੇ ਘਰ ਦੇ ਵਿੱਚ ਗੁਜ਼ਾਰਾ ਹੀ ਹੋ ਰਿਹਾ ਉਹਦੇ ਨਾਲ?
ਉਹ ਜੀ ਗੁਜ਼ਾਰਾ ਹੀ ਚੱਲ ਰਿਹਾ।
ਹਾਂ।
ਅੱਛਾ।
ਸਾਰੀ ਚੀਜ਼ ਮੁੱਲ ਦੀ ਹੈ, ਦੁੱਧ ਮੁੱਲ ਦਾ ਆਉਣਾ, ਹੋਰ ਚੀਜ਼ਾਂ ਮੁੱਲ ਦੀਆਂ, ਜੋ ਵੀ ਖਾਣਾ ਸਾਰਾ ਮੁੱਲ ਦਾ ਹੀ ਹੈ।
ਅੱਛਾ, ਕੋਈ ਇੱਥੇ ਦੇਖ ਰਹੇ ਹਾਂ ਵੀ ਚੁੱਲ੍ਹਾ ਵੀ ਹੈ, ਖਾਣਾ ਆਪਣਾ ਤੁਸੀਂ ਜਿਹੜਾ ਰਾਸ਼ਨ ਪਾਣੀ ਪਕਾਉਂਦੇ ਹੋ, ਕੋਈ ਗੈਸ ਵਗੈਰਾ ਨਹੀਂ ਰੱਖਿਆ ਹੋਇਆ?
ਗੈਸ ਹੈਗਾ ਜੀ, ਝੂਠ ਨਹੀਂ ਗੈਸ ਤੇ ਬੋਲਣਾ ਹੈ ਬਈ ਜ਼ਿਆਦਾ ਚੁੱਲ੍ਹਾ ਹੀ ਬਾਲਦੇ ਆ ਜੀ।
ਜ਼ਿਆਦਾ ਉੱਤੇ ਇਹਦੇ ਵਾਸਤੇ ਬਾਲਣ ਕਿੱਥੋਂ ਲਿਆਉਂਦੇ ਹੋ?
ਬਾਲਣ ਜੀ ਬਾਹਰੋਂ, ਕੋਈ ਡੰਗਰਾਂ ਦਾ ਜਿਹੜਾ ਗੋਹਾ ਕੱਤਾ ਉਹ ਕਿਸੇ ਦੇ ਲੈ ਲੂ ਕੇ ਘਰਾ ਕੇ ਪਾਥੀਆਂ ਨਾ ਜੀ।
ਆਪਣੇ ਹੀ ਰੱਖੇ ਹੋ ਪਸ਼ੂ?
ਲੋਕਾਂ ਦਾ ਅੱਧ ਉੱਧ ਤੇ ਪੱਥ
ਆ ਜਾਓ ਜੀ ਤੁਸੀਂ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ ਆ ਜੀ।
ਠੀਕ ਹੈ, ਇੱਧਰ ਨੂੰ ਹੋ ਜਾਓ ਜੀ। ਤੇ ਇਹ ਜਿਹੜੇ ਤੁਹਾਡੇ ਮਕਾਨ ਦੀ ਹਾਲਤ ਦੇਖ ਰਹੇ ਹਾਂ, ਕਿੰਨੇ ਕੁ ਸਾਲ ਹੋ ਗਏ ਵੀ ਜਿਹੜਾ ਇਹ ਚੋ ਰਿਹਾ ਹੈ?
20-25 ਸਾਲ ਤਾਂ ਮੈਨੂੰ ਆਈ ਨੂੰ ਹੋ ਗਈ। ਹਾਂਜੀ, ਐਵੇਂ ਦੇਖ ਐਵੇਂ ਹੋ ਜਿੱਦਾਂ ਮੇਰੇ ਆਣੇ ਤੇ ਵੀ ਪਹਿਲਾਂ ਐਵੇਂ ਦਾ ਹੀ। ਹਾਂਜੀ।
ਇਹ ਬੱਚੇ ਕਹਿੰਦੇ ਨਹੀਂ ਮਾਂ-ਬਾਪ ਨੂੰ ਵੀ ਤੁਸੀਂ ਸਾਨੂੰ ਕੋਈ ਮਕਾਨ ਤੱਕ ਨਹੀਂ ਬਣਾ ਕੇ?
ਟੈਨਸ਼ਨ ਤਾਂ ਲੈਂਦੇ ਆ ਜੀ ਵੀ ਹੁਣ ਕੀ ਕਰੀਏ, ਦਿਹਾੜੀ ਨਾਲ ਕਿਹੜਾ ਘਰ ਬਣਦਾ ਜੀ। ਹਾਂਜੀ।
ਸਰਕਾਰ ਸਹੂਲਤਾਂ ਦੇ ਰਹੀ ਹੈ, ਫਿਰ ਤੁਹਾਨੂੰ ਫਾਇਦਾ ਵੀ ਨਹੀਂ ਇੰਨਾ ਮਿਲਿਆ, ਕਹਿੰਦੇ ਇੱਕ ਕਿਸ਼ਤ ਆਈ ਹੈ, ਫਿਰ ਤੁਸੀਂ ਉਹਨਾਂ ਕੁ ਬਣਾ ਲਿਆ ਹੈ।
ਹਾਂਜੀ, ਉਹਦੇ ਨਾਲ।
ਪੱਕੀ ਗੱਲ ਹੈ ਵੀ ਇੱਕ ਕਿਸ਼ਤ ਮਿਲੀ ਹੈ?
ਹਾਂਜੀ, ਇੱਕੇ ਮਿਲੀ ਹੈ ਜੀ, ਝੂਠ ਕਾਹਨੂੰ ਬੋਲਣਾ ਆਪਾਂ ਨੇ।
ਅੱਛਾ, ਮੁੜ ਕੇ ਉਹਨਾਂ ਨੇ ਪਾਈ ਵੀ ਨਹੀਂ, ਤੁਸੀਂ ਗੱਲ ਵੀ ਨਹੀਂ ਕਰੀ?
ਨਾ ਜੀ, ਇੱਕੋ ਮਿਲੀ ਹੈ ਜੀ।
ਜਿਵੇਂ ਹੁਣ ਧੁੱਪਾਂ ਧੱਪਾਂ ਨੇ ਜਾਂ ਤੁਹਾਡਾ ਪਰਿਵਾਰ ਵੀ ਕਹਿ ਲਈਏ ਸੁੱਖ ਨਾਲ ਕਈ ਮੈਂਬਰ ਨੇ, ਫਿਰ ਉਹਨਾਂ ਨੂੰ ਦਿੱਕਤ ਹੁੰਦੀ ਹੈ ਕੋਈ ਇੱਥੇ ਰਹਿਣ 'ਚ?
ਗਰਮੀ ਤਾਂ ਲੱਗਦੀ ਹੈ ਵੀ ਤਾਂ ਤੁਹਾਡੇ ਸਾਹਮਣੇ ਹੀ ਹੈ। ਹਾਂਜੀ।
ਸਾਰੇ ਮਤਲਬ ਇੱਕੋ ਇੱਥੇ ਗੁਜ਼ਾਰਾ ਕਰਦੇ?
ਹਾਂ, ਇਹਦੇ ਇੱਕ ਕਮਰੇ 'ਚ ਪੈਂਦੇ ਹਾਂ ਅਸੀਂ ਸਾਰੇ। ਹਾਂਜੀ।
ਠੰਡ ਦੇ ਦਿਨਾਂ ਦੇ ਵਿੱਚ ਵੀ ਔਖਾ ਹੁੰਦਾ ਹੋਣਾ ਫਿਰ?
ਹਾਂਜੀ, ਔਖਾ ਹੀ, ਠੰਡ ਲੱਗਦੀ ਆ, ਹਵਾ ਚੱਲਦੀ ਫਿਰ ਬੜਾ ਔਖਾ ਹੁੰਦਾ ਜੀ।
ਇਹਦਾ ਮੈਨੂੰ ਲੱਗਦਾ ਦਰਵਾਜ਼ਾ ਬਾਰੀ ਵੀ ਪੁਰਾਣੇ ਲੱਗੇ ਹੋਏ ਨੇ, ਜਦੋਂ ਦੇਖਿਆ ਵੀ ਸਿਉਂਕ ਸਿਉਂਕ ਲੱਗੀ ਹੋਈ ਹੈ ਨਾ।
ਹਾਂਜੀ।
ਹੋਰ ਤੁਸੀਂ ਕੀ ਆ ਵੀ ਮੰਗ ਕਰਦੇ ਹੋ ਕਿ ਪੈਨਸ਼ਨ ਵਗੈਰਾ ਘਰ 'ਚ ਕਿਸੇ ਨੂੰ, ਜਿਵੇਂ ਮਾਤਾ ਜੀ ਬੈਠੇ ਨੇ?
ਮਾਤਾ ਨੂੰ ਲੱਗੀ ਵੀ ਆ ਪੈਨਸ਼ਨ ਜੀ, ਬਸ ਸਾਡਾ ਮਕਾਨ ਬਣ ਜਾਵੇ। ਹਾਂਜੀ, ਬਸ ਆਹੀ ਮੰਗ ਆ ਜੀ, ਪੱਕਾ ਮਕਾਨ ਬਣ ਜਾਵੇ ਬਸ।
ਹੁਣ ਅੱਗੇ ਵੋਟਾਂ ਫੇਰ ਆ ਰਹੀਆਂ ਨੇ, ਜਦੋਂ ਲੀਡਰ ਆਉਂਦੇ ਨੇ ਵੱਡੇ, ਉਹਨਾਂ ਨੂੰ ਦਿਖਾਉਂਦੇ ਹੁੰਦੇ ਤੁਸੀਂ?
ਹਾਂਜੀ, ਆਈ ਵਾਰ ਦੇਖ ਕੇ ਜਾਂਦੇ ਆ, ਫਿਰ ਐਵੇਂ ਮੁੜ ਜਾਂਦੇ ਆ ਕਹਿ ਕੇ ਬਸ ਬਣਾਵਾਂਗੇ ਬਣਾਵਾਂਗੇ, ਫੋਟੋਆਂ ਖਿੱਚ ਲੈ ਜਾਂਦੇ ਆ ਬਸ, ਫਿਰ ਕੋਈ ਕੁਛ ਤਾਂ ਕਰਦਾ ਹੀ ਨਹੀਂ ਜੀ। ਹਾਂ ਜੀ।
ਹੋਰ ਤੁਹਾਨੂੰ ਕਿਹੜੀ ਮਤਲਬ ਸਹੂਲਤ ਦੀ ਕਮੀ ਹੈ ਘਰ ਦੇ ਵਿੱਚ, ਘਰ ਤੋਂ ਇਲਾਵਾ?
ਮੁੰਡਾ ਵੀ ਵਿਹਲਾ ਹੀ, ਉਹਨੂੰ ਵੀ ਨੌਕਰੀ ਨੁਕਰੀ ਚਾਹੀਦੀ ਹੈ ਜੀ ਕੋਈ।
ਕਿੰਨਾ ਪੜ੍ਹਿਆ ਹੋਇਆ ਬੇਟਾ?
10 ਆ ਜੀ। ਹਾਂਜੀ।
ਜਿਵੇਂ ਕੋਈ 10ਵੀਂ 12ਵੀਂ ਦੇ ਆਧਾਰ ਤੇ ਕੋਈ ਫਾਰਮ ਨਿਕਲਦੇ ਨੇ, ਭਰਦਾ ਵਗੈਰਾ?
ਹਾਂ, ਤਾਂ ਭਰੇ ਆ ਜੀ ਕਈ ਵਾਰ, ਫਿਰ ਕੋਈ ਨਿਕਲੀ ਨਹੀਂ ਹਜੇ ਤੱਕ, ਫਿਰ ਦਿਹਾੜੀ ਉਹ ਕਰਦਾ ਹੀ ਹੈ ਜੀ। ਹਾਂਜੀ।
ਮਤਲਬ ਜਿੰਨੇ ਕੁ ਪੈਸੇ ਕਮਾਉਂਦੇ ਨੇ ਉਹਦੇ 'ਚ ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ ਹਾਂਜੀ, ਉਹ ਬਸ ਚੁੱਲ੍ਹਾ ਹੀ ਚੱਲਦਾ ਜੀ। ਹਾਂਜੀ।
ਠੀਕ ਹੈ।
ਹੋਰ ਕਿਆ ਜੀ।
ਧੰਨਵਾਦ। ਤਾਂ ਜਿਸ ਤਰੀਕੇ ਨਾਲ ਪਰਿਵਾਰ ਨੇ ਦੱਸਿਆ ਕਿ ਜਿੰਨੇ ਕੁ ਪੈਸੇ ਬਣਦੇ ਨੇ ਮਿਹਨਤ ਮਜ਼ਦੂਰੀ ਕਰਕੇ ਜਿੰਨੇ ਕੁ ਮਿਲਦੀ ਆ, ਤਾਂ ਚੁੱਲ੍ਹਾ ਜ਼ਰੂਰ ਚੱਲਦਾ, ਪਰ ਸਾਡੇ ਘਰ ਦੇ ਹਾਲਾਤ ਨੇ ਜਿਹੜੇ ਉਹ ਰਹਿਣ ਯੋਗ ਨਹੀਂ ਹੈਗੇ। ਜਿੱਥੇ ਅਸੀਂ ਰਹਿ ਰਹੇ ਹਾਂ ਘਰ ਦੇ ਵਿੱਚ ਬਾਲੇ ਨੇ, ਜਿਹੜਾ ਇੱਕ ਕਮਰਾ ਇੱਧਰ ਦਿਖਾ ਰਹੇ ਨੇ, ਦੂਜੇ ਛੋਟਾ ਜਿਹਾ ਕਮਰਾ ਹੈ ਜਿਹਦੇ ਉੱਤੇ ਚਾਦਰਾਂ ਪਾਈਆਂ ਹੋਈਆਂ ਨੇ। ਕਹਿੰਦੇ ਕਿ ਇੱਕ ਕਿਸ਼ਤ ਆਈ ਸੀਗੀ, ਇਹ ਦਾਅਵਾ ਕਰਦੇ ਨੇ, ਤੇ ਉਸ ਦੇ ਨਾਲ ਜਿਹੜਾ ਇਹ ਅਸੀਂ ਬਣਾਇਆ, ਤੇ ਬਾਕੀ ਜਿਹੜੇ ਘਰ ਦੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ, ਤੇ ਮੰਗ ਕਰਦੇ ਨੇ ਕਿ ਉਹਨਾਂ ਨੂੰ ਵੀ ਪੱਕਾ ਮਕਾਨ ਹੈ ਜਿਹੜਾ ਮਿਲਣਾ ਚਾਹੀਦਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarh Sahib.